ਆਹ ਮੈਂ ਦਿਖਾਉਂ ਤੁਹਾਨੂੰ ਜਿਹੜੇ ਬੰਦੂ ਸੀ ਹਾਂ ਆਹ ਆਹ ਵਿਖਾਈਏ ਇਹਨਾਂ ਤੋਂ ਲੈ ਓਏ ਸੋਨੂ ਆ ਕਰਾਈਏ ਇਹਨਾਂ ਦੀ ਵੀਡੀਓ ਆਹ ਬੋਲੋ ਸੀਨਾ ਸਾਡੇ ਆ ਕੇ ਲੋਕਾਂ ਨੂੰ ਇਕੱਠੇ ਕੀਤੇ ਤੇ ਸਾਡੇ ਆਪਣੇ ਜੂੜੀ ਯਾਰ ਮੇਰੀ ਗੱਲ ਇਹ ਦੇਖੋ ਆ ਨਾਂ ਲਿਖੇ ਦਾ ਰੀਅਲ ਵੀਡੀਓ ਕਰਾਓ ਸਰ ਆਹ ਦੇ ਬੜੇ ਕੁਛ ਹੈ ਇਹ ਹਰ ਕੋਈ ਇੱਕੋ ਚੀਜ਼ ਹੈ ਇਹਦਾ ਮਤਲਬ ਇਹ ਆ ਥੋੜੀ ਕਾਪਾ ਕਿੱਥੇ ਰੱਖੇ ਉਹ ਤਾਂ ਉਹਦੇ ਅੱਗੇ ਆ ਆਏ ਆਏ ਵੇਖੋ ਜੀ ਅਸੀਂ ਕੱਲ ਇੱਕ ਵਿਸ਼ੇਸ਼ ਮੀਟਿੰਗ ਜਿਹੜੀ ਹੈ ਨਗਰ ਕੌਂਸਲ ਦੇ ਵਿੱਚ ਜਿਨੇ ਸੈਨੀਟੇਸ਼ਨ ਸ਼ਾਫਾ ਦੇ ਵਿੱਚ ਕਰਮਚਾਰੀ ਸਨ ਅਧਿਕਾਰੀ ਸਨ ਇਸ ਤੋਂ ਇਲਾਵਾ ਦਫ਼ਤਰ ਦਾ ਜਿਹੜਾ ਸਟਾਫ ਸੀ ਉਸ ਵਿੱਚ ਇੱਕ ਅਹਿਮ ਫੈਸਲਾ ਕੀਤਾ ਗਿਆ ਕਿ ਜਿਹੜਾ ਸ਼ਹਿਰ ਦੇ ਅੰਦਰ ਜਿੰਨਾ ਸੀਵਰ ਸਿਸਟਮ ਜਿਹੜਾ ਜਾਮ ਹੋ ਰਿਹਾ ਉਹਦਾ ਜਿਹੜਾ ਮੁੱਖ ਕਾਰਨ ਆ ਉਹ ਪਲਾਸਟਿਕ ਹੈਰੀ ਬੈਗ ਆ ਜੋ ਕੱਲ ਅਸੀਂ ਫੈਸਲਾ ਕੀਤਾ ਸੀ ਉਸ ਫੈਸਲੇ ਮੁਤਾਬਕ ਅੱਜ ਅਸੀਂ 12 ਟੀਮਾਂ ਨੂੰ ਬਾਹਰ ਫੀਲਡ ਦੇ ਵਿੱਚ ਤੋਰ ਦਿੱਤਾ ਸਵੇਰੇ ਅਸੀਂ ਅਰਲੀ ਮਾਰਨਿੰਗ ਪਹਿਲਾਂ ਵੈਜੀਟੇਬਲ ਮਾਰਕੀਟ ਦੇ ਵਿੱਚ ਰੇਡ ਕੀਤਾ ਉੱਥੇ ਹੀ ਅਪਰੋਕਸੀਮੇਟ 5 ਕੁਇੰਟਲ ਜਿਹੜਾ ਆ ਪੋਲੀਥੀਨ ਜਿਹੜਾ ਅਸੀਂ ਕਵਰ ਕੀਤਾ ਬਾਅਦ ਦੁਪਹਿਰ ਅਸੀਂ ਟੀਮਾਂ ਜਿਹੜੀਆਂ ਅੱਜ ਅਸੀਂ ਜਿਹੜੀਆਂ ਬਜ਼ਾਰਾਂ 'ਚ ਤੋਰੀਆਂ ਅਸੀਂ ਹਰ ਦੁਕਾਨਦਾਰ ਤੱਕ ਅਪਰੋਚ ਕੀਤੀ ਆ ਤੇ ਆਪਣਾ ਜਿਹੜਾ ਪਲਾਸਟਿਕ ਕੈਰੀ ਬੈਗ ਆ ਇਸ ਦੀ ਵਰਤੋਂ ਨਾ ਕਰੋ ਸਾਡੀ ਮੰਚਾ ਕਿਸੇ ਦੁਕਾਨਦਾਰ ਕਿਸੇ ਘਰ ਦੇ ਮਾਲਕ ਨੂੰ ਕੋਈ ਪ੍ਰੇਸ਼ਾਨ ਕਰਨਾ ਨਹੀਂ ਆ ਅਸੀਂ ਚਾਹੁੰਨੇ ਆ ਵੀ ਸਾਡਾ ਸੀਵਰ ਸਿਸਟਮ ਵਧੀਆ ਹੋਵੇ ਸਾਡਾ ਸ਼ਹਿਰ ਸਾਫ਼ ਸੁਥਰਾ ਹੋਵੇ ਤੇ ਅਸੀਂ ਜਿਹੜਾ ਕੂੜਾ ਸਾਡੇ ਕੋਲ ਦਾ ਉਹਨੂੰ ਅਸੀਂ ਸੈਗਰੀਗੇਟ ਪ੍ਰੋਪਰ ਤਰੀਕੇ ਨਾਲ ਕਰ ਸਕੀਏ ਤੁਹਾਡੇ ਮਾਧਿਅਮ ਰਹੀਂ ਮੈਂ ਜਾਣਕਾਰੀ ਦੇਣਾ ਚਾਹੁੰਦਾ ਵੀ ਨਗਰ ਕਾਉਂਸਲ ਗੁਰਦਾਸਪੁਰ ਦੇ ਵਿੱਚ 3 ਐਮਆਰਪ ਸਟਾਫ ਆਏ ਅਪਰੋਕਸੀਮੇਟ 127 ਪ੍ਰੈਕਸ ਨੇ ਪਰ ਸਾਡੇ 156 ਕਰਮਚਾਰੀ ਜਿਹੜੇ ਡੋਰ ਡੋਰ ਕਲੈਕਸ਼ਨ ਤੇ ਜਿਹੜੇ ਘਾਟੂ ਘਰ ਗਲੀ ਤੋਂ ਗਲੀ ਮਾਰਕੀਟ ਤੋਂ ਮਾਰਕੀਟ ਤੇ ਹਰ ਜਗ੍ਹਾ ਦੇ ਉੱਤੇ ਯੂਨਿਟ ਦੇ ਉੱਤੇ ਆਪਣੀ ਅਪਰੋਚ ਕਰਦੇ ਆ ਪਰ ਇੰਨਾ ਇਨਫਰਾਸਟ੍ਰਕਚਰ ਹੋਣ ਦੇ ਬਾਵਜੂਦ ਵੀ ਕੂੜਾ ਜਿਹੜਾ ਹੈ ਉਹ ਫਿਰ ਰਕਸਾ ਆ ਰਿਹਾ ਸੀ ਜਦੋਂ ਉਹਦੇ ਐਂਡ ਤੱਕ ਅਸੀਂ ਪਹੁੰਚੇ ਉੱਤੇ ਦਰਾਂ ਚੰਨ ਰਹੇ ਹੋ ਪਤਾ ਲੱਗਾ ਵੀ ਮੇਨ ਰੀਜਨ ਜਿਹੜਾ ਹੈ ਉਹ ਪਲਾਸਟਿਕ ਦਾ ਲਿਵਾਵਾ ਹੈ ਜਿਹਦੇ ਕਾਰਨ ਕਰਕੇ ਸਾਡਾ ਕੂੜਾ ਪੂਰੀ ਤਰ੍ਹਾਂ ਸੈਗਰੀਗੇਟ ਨਹੀਂ ਹੋ ਪਾਰਿਆ। ਇਹਨੂੰ ਬਿਟਵੀਨ ਹੁਣ ਅਸੀਂ ਇਹੋ ਫੈਸਲਾ ਕੀਤਾ ਵੀ ਜਿਸ ਘਰ ਦੇ ਵਿੱਚ ਹਰ ਘਰ ਦੇ ਅਸੀਂ ਅਪਰੋਚ ਇਹੋ ਕਰਨੀ ਆ ਕਿ ਸਾਨੂੰ ਕੂੜਾ ਜਿਹੜਾ ਉਹ ਅਲੱਗ-ਅਲੱਗ ਦਿੱਤਾ ਜਾਵੇ ਜਿੱਲਾ ਕੂੜਾ ਅਲੱਗ ਦਾ ਉਹ ਤੇ ਸੁੱਕਾ ਕੂੜਾ ਅਲੱਗ ਦਿਓ ਤਾਂ ਜੀ ਉਹ ਘਰ ਤੋਂ ਹੀ ਸੈਗਰੀਗੇਟ ਹੋ ਕੇ ਘਰ ਤੋਂ ਹੀ ਸੈਗਰੀਗੇਟ ਹੋ ਕੇ ਅਸੀਂ ਉਹਨੂੰ ਪ੍ਰੋਪਰ ਤਰੀਕੇ ਨਾਲ ਉਹਦਾ ਕਰ ਸਕੀਏ। ਕਿਉਂਕਿ ਜਦੋਂ ਅਸੀਂ ਕਿਸੇ ਚੀਜ਼ ਨੂੰ ਇਹਨੂੰ ਵੇਸਟ ਨੂੰ ਸਾਡਾ ਵੇਸਟ ਪਿਕਰ ਲਿਆਉਂਦਾ ਆ ਉਹਨੂੰ ਅਸੀਂ ਲਿਆ ਕੇ ਐਮਆਰਐਫ ਸ਼ੈੱਡ ਤੇ ਰੱਖਦੇ ਆ ਉੱਥੇ ਅਸੀਂ ਇਸ ਸੀ ਨੂੰ 3 ਆਰ ਦਾ ਰੂਪ ਦਿੰਨੇ ਆ ਲੋਕਾਂ ਨੂੰ ਕੀ ਪੀਤਨ ਲੋਕਾਂ ਨੂੰ ਅਸੀਂ ਇਹੋ ਬੀਲ ਕਰ ਰਹੇ ਹਾਂ ਵੀ ਸਾਨੂੰ ਨਗਰ ਕੌਂਸਲ ਦਾ ਸਹਿਯੋਗ ਕਰੋ ਕਿਉਂਕਿ ਅਸੀਂ ਵਾਤਾਵਰਣ ਸਾਫ਼ ਸੁਥਰਾ ਚਾਹੁੰਨੇ ਆ ਸਾਫ਼ ਪਸੰਦ ਜਿਹੜਾ ਸ਼ਹਿਰ ਚਾਹੁੰਨੇ ਆ ਤੁਸੀਂ ਵੀ ਸਾਨੂੰ ਸਹਿਯੋਗ ਦਿਓ ਮੈਂ ਨਹੀਂ ਕਹਤੇ ਕਿ ਮੈਂ ਕੋ ਜਿਹੜਾ ਬੰਦਾ ਨਗਰ ਕੌਂਸਲ ਵੱਲੋਂ ਯਾਰੀ ਵਾਰ-ਵਾਰ ਲੋਕ ਹਿੱਤ ਦੇ ਵਿੱਚ ਜਿਹੜੀਆਂ ਜਿਹੜੀਆਂ ਸਾਡੇ ਵੱਲੋਂ ਸੇਵਾਵਾਂ ਪ੍ਰਦਾਨ ਕੀਤੀਆਂ ਜਾ ਰਹੀਆਂ ਜੇ ਉਹਦੇ ਵਿੱਚ ਫਿਰ ਵੀ ਬੰਦਾ ਨਹੀਂ ਸਾਨੂੰ ਸਹਿਯੋਗ ਦਿੰਦਾ ਤੇ ਫਿਰ ਜੋ ਐਕਟ ਦੇ ਵਿੱਚ ਪ੍ਰੋਵੀਜ਼ਨ ਆ ਐਕਟ ਦੇ ਵਿੱਚ ਪ੍ਰੋਵੀਜ਼ਨ ਆ ਵੀ ਉਸ ਬੰਦੇ ਨੂੰ ਪੈਨਲਟੀ ਜਿਹੜੀ ਆ ਨਾਟ ਲੈਸ 5000 ਤੇ ਉਹ ਫਿਰ ਜਿਹੜੀ ਪ੍ਰੋਵੀਜ਼ਨ ਮੁਤਾਬਕ ਚੱਲੇਗੀ ਜੇ ਉਹ ਕੰਟੀਨਿਊਡ ਡਿਫੈਂਸ ਕਰੂਗਾ ਤੇ ਫਿਰ ਉਹਦੋਂ ਜਿਹੜਾ ਅਸੀਂ ਉਸ ਦਾ ਕੋਰਟ ਦੇ ਵਿੱਚ ਕੇਸ ਜਿਹੜੀ ਕੰਪਲੇਂਟ ਫਾਈਲ ਜਿਹੜੀ ਕਰਾਵਾਂਗੇ ਹੋਰ ਮੈਰੀ ਟ੍ਰਾਂਸਫਰ ਹੋ ਰਹੀ ਹੈ ਦਾ ਸੁਤਲਾਵਾ ਕਰੇ ਜੀ ਚੱਲ ਕੋਈ ਕੋਈ ਮੇਰੇ ਇੱਕ ਸ਼ਹਿਰ ਦੇ ਵਿੱਚ ਅਸੀਂ ਗੁਰਦਾਸਪੁਰ ਦੇ ਵਿੱਚ ਆਪਣੀ ਨਗਰ ਕੌਂਸਲ ਸ਼ੁਰੂ ਕਰ ਦਿੱਤੀ ਆ ਤੇ ਬਹੁਤ ਵਧੀਆ ਸਾਨੂੰ ਲੋਕਾਂ ਦਾ ਹੰਗਾਰਾ ਬਹੁਤ ਵਧੀਆ ਸਾਨੂੰ ਸਭ ਤੋਂ ਵਧੀਆ ਹੰਗਾਰਾ ਤੇ ਤੁਹਾਡਾ ਪ੍ਰਸਤਾ ਮੇਰੇ ਜਿਹੜੇ ਸਾਡੇ ਤੱਕ ਅਪਰੋਚ ਕਰ ਰਹੇ ਆ ਤੇ ਜਦੋਂ ਤੁਹਾਡਾ ਸਾਰਿਆਂ ਦਾ ਸਾਨੂੰ ਸਹਿਯੋਗ ਰਹੇਗਾ ਤੁਹਾਨੂੰ ਲੱਗਦਾ ਵੀ ਅਸੀਂ ਪੂਰਾ ਆਪਣਾ ਸ਼ਹਿਰ ਸ਼ਹਿਰ ਉਹਦੇ ਵਿੱਚ ਅਸੀਂ ਇਹ ਕੰਮ ਦੇ ਵਿੱਚ ਸਫਲ ਹੋਵਾਂਗੇ ਇਹਦੇ ਵਿੱਚ ਸਾਨੂੰ ਸਾਰੀਆਂ ਪੋਲੀਟੀਕਲ ਪਾਰਟੀਆਂ ਸਹਿਯੋਗ ਕਰੀ ਮਤਲਬ ਕੋਈ ਵੀ ਇਦਾਂ ਦੀ ਨਹੀਂ ਵੀ ਜਿਸ ਬੰਦੇ ਨੇ ਸਾਨੂੰ ਕਿਹਾ ਵੀ ਇਹ ਕੰਮ ਜਿਹੜਾ ਤੁਸੀਂ ਇਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਕੋਈ ਸੈਕੰਡ ਦੀ ਹੁਣ ਅਸੀਂ ਆਈ ਤੁਹਾਡੇ ਮਾਤਰਵੇ ਦੱਸਨੇ ਵੀ ਜਿੰਨੇ ਪੈਲਸ ਆ ਸਾਡੇ ਸ਼ਹਿਰ ਦੇ ਵਿੱਚ। ਥੋਨਾ ਪੈਲਸ ਨੂੰ ਅਸੀਂ ਇੱਕ ਲੈਟਰ ইস্যੂ ਕਰ ਦਿੱਤਾ ਵੀ ਤੁਹਾਡਾ ਬਲਕ ਵੇਸਟ ਜਿਹੜਾ ਹੈ ਜਿਹੜਾ ਉਹਨਾਂ ਦਾ ਕੂੜਾ ਆ ਉਹਦਾ ਪ੍ਰਬੰਧ ਜਾਂ ਤੇ ਉਹ ਆਪ ਕਰਨ ਜਾਂ ਨਗਰ ਕੌਂਸਲ ਨੂੰ ਜਿਹੜੀ ਆ ਸੈਨੀਟੇਸ਼ਨ ਚਾਰਜ ਤੇ ਜਮ੍ਹਾਂ ਕਰਾਉਣਾ। ਪਰ ਇਸ ਤੋਂ ਇਲਾਵਾ ਜੇ ਕੋਈ ਉਹਦੇ ਅੰਦਰ ਪਲਾਸਟਿਕ ਦੇ ਥਰਮੋਕੋਲ ਦੀ ਵਰਤੋਂ ਕਰਦਾ ਕਿ ਪਲਾਸਟਿਕ ਦੀ ਕੋਈ ਚੀਜ਼ ਦੀ ਇਦਾਂ ਦੀ ਵਰਤੋਂ ਕਰਦਾ ਜਿਹੜੀ ਮਨਾਈ ਹੋਊਗਾ। ਜੋ ਕੈਰੀ ਬੈਗ ਐਕਟ ਮੁਤਾਬਕ ਮਨਾਈ ਹੋਊਗਾ। ਤੇ ਉਹਦੇ ਖਿਲਾਫ ਜਿਹੜੀ ਆ ਮੌਕੇ ਤੇ ਚਲਾਨ ਵੀ ਹੋਊਗਾ ਤੇ ਮੌਕੇ ਦੇ ਉੱਤੇ ਜੇ ਅਸੀਂ ਕੋਰਟ ਦੇ ਵਿੱਚ ਕੇਸ ਵੀ ਫਾਈਲ ਕਰਾਂਗੇ ਕੀ ਕਰਨਾ ਵੀ ਆਪਣਾ ਆਪਣਾ ਜਿਹੜਾ ਥੂੜਾ ਆ ਸ਼ਹਿਰ ਦੇ ਅੰਦਰ ਆਪਣੇ ਘਰਾਂ ਦੇ ਅੰਦਰ ਦੂਸਟਬਿਨ ਲਗਾਓ ਹੱਥ ਜੋੜ ਕੇ ਬੇਨਤੀ ਹੈ ਵੀ ਆਪਣੇ ਘਰ ਦੇ ਅੰਦਰ ਨਾ ਦੂਸਟਬਿਨ ਲਗਾਓ ਇੱਕ ਗੱਲੇ ਲਈ ਇੱਕ ਸੁੱਤੇ ਜੇ ਸਾਡਾ ਸਬਾਈ ਕਰਮਚਾਰੀ ਨਹੀਂ ਆਉਂਦਾ ਤਾਂ ਸਾਡੇ ਨਗਰ ਕੌਂਸਲ ਨੂੰ ਉਹਦੇ ਬਾਰੇ ਜਿਹੜਾ ਸਾਡਾ ਸੈਨੀਟ ਇੰਸਪੈਕਟਰ ਆ ਉਹਨੂੰ ਦੱਸੋ ਸਾਡੇ ਧਿਆਨ ਚ ਲਿਆਓ ਕਿ ਇਹ ਸਾਡਾ ਜਿਹੜਾ ਤੁਹਾਡਾ ਕਰਮਚਾਰੀ ਨਹੀਂ ਆਉਂਦਾ ਪਰ ਜੇ ਸਾਡਾ ਕਰਮਚਾਰੀ ਆਉਂਦਾ ਉਹਨੂੰ ਉਹਨੂੰ ਅਸੀਂ ਬਾਲਕ-ਬਾਲਕ ਰੂਪ ਦੇ ਵਿੱਚ ਈਲਾ ਤੇ ਸੁੱਕੇ ਲਈ ਰਿਕਸ਼ਾ ਦਿੱਤੇ ਜਾਂ ਆਟੋ ਦਿੱਤੇ ਆ ਤਾਂ ਉਹਨਾਂ ਦਾ ਤਾਂ ਹੀ ਅਸੀਂ ਪੂਰਾ ਯੂਜ਼ ਜਿਹੜਾ ਉਹਨੂੰ ਕਰ ਪਾਵਾਂਗੇ ਜੇ ਤੁਸੀਂ ਸਾਨੂੰ ਸਹਿਯੋਗ ਕਰੋ ਤੇ ਇਹ ਕੰਮ ਮੈਨੂੰ ਪੂਰਨ ਆਪਸ ਆ ਇਹ ਸਾਰੇ ਲੋਕ ਜਿਹੜੇ ਪੜੇ ਲੱਗੇ ਆ ਸਾਨੂੰ ਹੋਰ ਸਹਿਯੋਗ ਦੇ